ਤਾਂ ਉਹ ਬਾਹਰ ਨੂੰ ਭੱਜ ਗਏ। ਅੱਜ ਪਾਸਟਰ ਅਗਾੜੀ ਹੋ ਹੋ ਆਪ ਹਾਰ ਪਵਾਉਂਦੇ ਆ, ਆਪ ਆਪਣੇ ਲੋਕਾਂ ਨੂੰ ਪੈਰਾਂ ਦੇ ਵਿੱਚ ਮੱਥੇ ਟਿਕਾਉਂਦੇ ਆ। ਅੱਜ ਆਪਣੀ ਪਰਮੇਸ਼ਰ ਦੀ ਮਹਿਮਾ ਪਾਸਟਰ ਲੈ ਰਹੇ ਆ। ਹਾਰ ਗਲ 'ਚ ਪਵਾਉਣਾ ਪਾਸਟਰੋ, ਇਹ ਪਰਮੇਸ਼ਰ ਦੇ ਵਚਨ ਦੇ ਖਿਲਾਫ ਆ। ਪੌਲੁਸ ਉਹਨਾਂ ਨੇ ਆਪਣੇ ਕੱਪੜੇ ਪਾੜ ਲਿਆ। ਅਗਰ ਉਹ ਚਾਹੁੰਦੇ, ਲੰਗੜਾ ਚੱਲਿਆ ਸੀ ਉਹਨਾਂ ਦੇ ਦੁਆਰਾ, ਅਚਰਜ ਕੰਮ ਹੋਇਆ ਸੀ, ਲੋਕਾਂ ਨੇ ਉਹਨਾਂ ਨੂੰ ਰੱਬ ਮੰਨ ਲਿਆ ਸੀ। ਅਗਰ ਉਹ ਚਾਹੁੰਦੇ ਤੇ ਰੱਬ ਬਣ ਕੇ ਰਹਿ ਸਕਦੇ ਸੀ, ਅਗਰ ਉਹ ਚਾਹੁੰਦੇ ਤੇ ਸੇਵਾ ਕਰਵਾ ਸਕਦੇ ਸੀ, ਅਗਰ ਉਹ ਚਾਹੁੰਦੇ ਤੇ ਲੋਕਾਂ ਨੂੰ ਦਾਨ ਦਸਵੰਧਾਂ ਦੇ ਵਸੀਲੇ ਲੁੱਟ-ਲੁੱਟ ਕੇ ਖਾ ਸਕਦੇ ਸੀ, ਅੱਜ ਦੇ ਪਾਸਟਰਾਂ ਵਾਂਗੂ ਬੋਡੀਗਾਰਡ ਰੱਖ ਸਕਦੇ ਸੀ ਅੱਜ ਦੇ ਪਾਸਟਰਾਂ ਵਾਂਗੂ। ਪਰ ਮੇਰੇ ਪਿਆਰਿਓ, ਧਿਆਨ ਦਿਓ ਅੱਛੀ ਰੀਤੀ ਦੇ ਨਾਲ, ਉਹ ਲੋਕਾਂ ਚੋਂ ਬਾਹਰ ਨੂੰ ਭੱਜੇ ਔਰ ਕੱਪੜੇ ਪਾੜ ਕੇ ਭੱਜੇ। ਇਹ ਤੁਹਾਨੂੰ ਲੱਭੇਗਾ, ਉਹਦਾ ਤੁਸੀਂ ਪੜ੍ਹੋਗੇ ਜਦੋਂ, ਹਾਂ, ਉਹਦਾ 14 ਵਚਨ, 14 ਦਾ 14 ਪੜ੍ਹੋਗੇ ਨਾ, ਉੱਥੇ ਲਿਖਿਆ, ਜਦੋਂ ਲੋਕ ਉਹਨਾਂ ਨੂੰ ਹਾਰ ਪਾਉਣ ਲੱਗੇ ਜਾਂ ਉਹਨਾਂ ਨੂੰ ਬਲੀਦਾਨ ਲੱਗੇ ਚੜ੍ਹਾਉਣ, ਪਰਮੇਸ਼ਰ ਦੀ ਮਹਿਮਾ ਲੱਗੇ ਦੇਣ, 14 ਦੀ 14 ਚ, ਰਸੂਲਾਂ ਦੇ ਕਰਤੱਵ 14 ਦੀ 14 ਚ ਲਿਖਿਆ, ਪਰ ਜਦ ਬਰਨਬਾਸ ਔਰ ਪੌਲੁਸ ਰਸੂਲਾਂ ਨੇ ਇਹ ਸੁਣਿਆ ਤਾਂ ਆਪਣੇ ਲੀੜੇ ਪਾੜ ਕੇ ਲੋਕਾਂ ਵਿੱਚੋਂ ਬਾਹਰ ਭੱਜੇ। ਔਰ ਪਤਾ ਕੀ, ਲੀੜੇ ਲੋਕ ਪੁਰਾਣੇ ਨਿਯਮ 'ਚ ਤੁਹਾਨੂੰ ਪਤਾ ਕਦੋਂ ਪਾੜਦੇ ਸੀ? ਇਨਸਾਨ, ਮਤਲਬ ਆਦਮੀ ਲੋਕ ਜਦੋਂ ਕੋਈ ਸੋਗ ਕਰਦੇ ਸੀ, ਮਾਤਮ ਕਰਦੇ ਸੀ, ਪੁਰਾਣੇ ਨਿਯਮ 'ਚ ਮਰ ਜਾਂਦਾ ਸੀ, ਆਪਣੇ ਲੀੜੇ ਪਾੜ ਲੈਂਦੇ ਸੀ। ਇਹਨਾਂ ਨੇ ਹਾਰ ਪਵਾਉਣ ਨੂੰ ਔਰ ਮਹਿਮਾ ਲੈਣ ਨੂੰ ਸੋਗ ਦੀ ਤਰ੍ਹਾਂ ਲਿਆ, ਮਾਤਮ ਦੀ ਤਰ੍ਹਾਂ ਲਿਆ ਵੀ ਅਸੀਂ ਪਰਮੇਸ਼ਰ ਦੀ ਮਹਿਮਾ ਲੈ ਨਹੀਂ ਸਕਦੇ। ਅਗਲੀ ਆਇਤ ਵਿੱਚ ਪੌਲੁਸ ਲੱਗਾ ਉੱਚੀ ਦੇ ਕੇ ਪ੍ਰਚਾਰ ਕਰਕੇ ਕਹਿਣ ਲੱਗਾ, ਕਹਿੰਦਾ, "ਹੇ ਪੁਰਖੋ," ਅੱਗੇ ਲਿਖਿਆ, "ਅਤੇ ਇਹ ਪੁਕਾਰ ਕੇ ਕਹਿਣ ਲੱਗੇ ਕਿ ਹੇ ਪੁਰਖੋ, ਤੁਸੀਂ ਇਹ ਕਾਹਨੂੰ ਕਰਦੇ ਹੋ? ਅਸੀਂ ਵੀ ਤੁਹਾਡੇ ਵਾਂਗੂ ਦੁੱਖ ਸੁੱਖ ਭੋਗਣ ਵਰਗੇ ਮਨੁੱਖ ਹਾਂ ਅਤੇ ਤੁਹਾਨੂੰ ਇਹ ਖੁਸ਼ਖਬਰੀ ਦਾ ਉਪਦੇਸ਼ ਦਿੰਦੇ ਹਾਂ ਕਿ ਇਹਨਾਂ ਵਿਅਰਥੀਆਂ ਗੱਲਾਂ ਤੋਂ ਲਾਂਭੇ ਹੋ ਕੇ ਜਿਉਂਦੇ ਪਰਮੇਸ਼ਰ ਵੱਲ ਮੁੜੋ, ਜਿਹਨੇ ਆਕਾਸ਼ ਧਰਤੀ ਤੇ ਜੋ ਕੁਝ ਸਭ ਕੁਝ ਉਹਦੇ ਵਿੱਚ ਹੈ ਬਣਾਇਆ।" ਹਾਲੇਲੂਇਆ। ਤੋ ਵਿਅਰਥੀਆਂ ਗੱਲਾਂ, ਅੱਜ ਦੇ ਵਿਸ਼ਵਾਸੀਓ, ਅਗਰ ਤੁਹਾਡੇ ਤੱਕ ਇਹ ਵੀਡੀਓ ਪਹੁੰਚ ਰਹੀ ਆ, ਤੁਹਾਡਾ ਪਾਸਟਰ ਹਾਰ ਪਵਾ ਰਿਹਾ, ਤੁਹਾਡਾ ਪਾਸਟਰ ਪੈਰੀਂ ਹੱਥ ਲਵਾ ਰਿਹਾ, ਬੋਡੀਗਾਰਡ ਰੱਖ ਰਿਹਾ, ਵਿਅਰਥੀਆਂ ਗੱਲਾਂ, ਪ੍ਰਭੂ ਦੇ ਦਾਸ ਕਹਿੰਦੇ ਇਹਨਾਂ ਵਿਅਰਥੀਆਂ ਗੱਲਾਂ ਤੋਂ ਮੁੜੋ। ਕਿਹਦੇ ਵੱਲ? ਪਰਮੇਸ਼ਰ ਵੱਲ ਮੁੜੋ। ਅੱਜ ਪਾਸਟਰਾਂ ਨੇ ਪਰਮੇਸ਼ਰ ਨਾਲ ਨਹੀਂ ਲੋਕਾਂ ਨੂੰ ਜੋੜਿਆ, ਆਪਣੇ ਨਾਲ ਜੋੜ ਲਿਆ। ਚਮਤਕਾਰ ਇਸ ਲਈ ਹੋਏ ਤਾਂ ਕਿ ਲੋਕ ਵਚਨ ਨਾਲ ਜੁੜਨ, ਪਰਮੇਸ਼ਰ ਨਾਲ ਜੁੜਨ, ਯਿਸੂ ਮਸੀਹ ਦੇ ਨਾਲ ਜੁੜਨ, ਸੱਚੀ ਸਿੱਖਿਆ ਦੇ ਨਾਲ ਜੁੜਨ। ਪਰ ਅੱਜ ਪਾਸਟਰਾਂ ਨੇ ਚਮਤਕਾਰ ਵਿਖਾ ਵਿਖਾ ਲੋਕਾਂ ਨੂੰ ਆਪਣੇ ਨਾਲ ਜੋੜ ਲਿਆ। ਇਸ ਕਰਕੇ ਪ੍ਰਭੂ ਯਿਸੂ ਮਸੀਹ ਤੋਂ ਵੱਧ ਲੋਕ ਅੱਜ ਦੇ ਵਿਸ਼ਵਾਸੀ ਪਾਸਟਰਾਂ ਦੀ, ਪਾਪਾ ਜੀ ਦੀ ਤਾਰੀਫ ਕਰਦੇ ਆ, ਪਾਪਾ ਜੀ ਨੂੰ ਗਾਉਂਦੇ ਆ, ਪਾਪਾ ਜੀ ਦੀ ਮਹਿਮਾ ਕਰਦੇ ਆ। ਨਹੀਂ ਮੇਰੇ ਪਿਆਰਿਓ, ਗਲਤ ਆ। ਇਨਸਾਨ ਅਸੀਂ ਸਭ ਇੱਕ ਦੂਜੇ ਵਰਗੇ ਆ, ਦੁੱਖ ਸੁੱਖ ਭੋਗਣ ਵਰਗੇ। ਪੌਲੁਸ ਕਹਿੰਦਾ, ਅਸੀਂ ਤੁਹਾਡੇ ਵਰਗੇ ਦੁੱਖ ਸੁੱਖ ਭੋਗਣ ਵਾਲੇ ਮਨੁੱਖ ਆ, ਅਸੀਂ ਪਰਮੇਸ਼ਰ ਨਹੀਂ ਆ। ਪਰਮੇਸ਼ਰ ਇੱਕੋ ਹੀ ਆ, ਜਿਹਨੇ ਧਰਤੀ ਤੇ ਆਕਾਸ਼ ਨੂੰ ਬਣਾਇਆ, ਜਿਹਨੇ ਧਰਤੀ ਤੇ ਆਕਾਸ਼ ਨੂੰ ਜੋ ਕੁਝ ਉਹਦੇ ਵਿੱਚ ਹੈ, ਉਹ ਰਚਿਆ, ਉਹ ਪਰਮੇਸ਼ਰ ਆ। ਹਾਲੇਲੂਇਆ। ਔਰ ਉਹਦੀ 19 ਆਇਤ ਦੇ ਵਿੱਚ ਲਿਖਿਆ, ਪਰੰਤੂ ਕਈ ਯਹੂਦੀ ਅੰਤਾਕੀਆ ਔਰ ਇਕੋਨੂਮ ਤੋਂ ਉੱਥੇ ਆਏ ਅਤੇ ਲੋਕਾਂ ਨੂੰ ਉਭਾਰ ਕੇ ਪੌਲੁਸ ਨੂੰ ਪਥਰਾਓ ਕੀਤਾ ਅਤੇ ਇਹ ਸਮਝ ਕੇ ਭਈ ਉਹ ਮਰ ਗਿਆ ਹੈ, ਉਹਨੂੰ ਘਸੀਟ ਕੇ ਨਗਰੋਂ ਬਾਹਰ ਲੈ ਗਏ। ਹਾਲੇਲੂਇਆ। ਉਸੇ ਹੀ ਨਗਰ ਦੇ ਵਿੱਚ ਉਹਨਾਂ ਨੂੰ ਹਾਰ ਪੈ ਰਹੇ ਸੀ ਥੋੜ੍ਹੀ ਦੇਰ ਪਹਿਲਾਂ, ਲੰਗੜਾ ਚੱਲਣ ਦੇ ਕਾਰਨ, ਚਮਤਕਾਰ ਹੋਣ ਦੇ ਕਾਰਨ। ਉਹਨਾਂ ਨੂੰ ਪਰਮੇਸ਼ਰ ਦਾ ਰੁਤਬਾ ਦੇ ਰਹੀ, ਪਰਮੇਸ਼ਰ ਦੀ ਮਹਿਮਾ ਦੇ ਰਹੀ, ਬਲੀਦਾਨ ਚੜ੍ਹਾਉਣਾ ਚਾਹੁੰਦੇ ਸੀ। ਪਰ ਮੇਰੇ ਪਿਆਰੇ, ਉਸੇ ਹੀ ਨਗਰ ਦੇ ਵਿੱਚ ਉਹਨਾਂ ਨੂੰ ਪੱਥਰ ਵੱਜੇ, ਫੁੱਲਾਂ ਦੇ ਹਾਰ ਨਹੀਂ ਪਵਾਏ, ਮਹਿਮਾ ਲੈਣੀ ਪਸੰਦ ਨਹੀਂ ਕੀਤੀ, ਪੱਥਰ ਖਾ ਖਾ ਸੇਵਕਾਈ ਕੀਤੀ, ਸੱਚ ਬਿਆਨ ਕੀਤਾ। ਅੱਜ ਦੇ ਪਾਸਟਰਾਂ ਵਾਂਗੂ ਚਮਤਕਾਰ ਵਿਖਾ ਕੇ, ਅਚਰਜ ਕੰਮ ਵਿਖਾ ਕੇ ਉਹ ਮਹਿਮਾ ਲੈ ਸਕਦੇ ਸੀ, ਉਹ ਹਾਰ ਪਵਾ ਸਕਦੇ ਸੀ, ਉਹ ਦਸਵੰਧ ਇਕੱਠਾ, ਚੰਦਾ ਇਕੱਠਾ ਕਰ ਕਰਕੇ ਆਪਣਾ ਢਿੱਡ ਭਰ ਸਕਦੇ ਸੀ। ਦਸਵੰਧ ਲੈਣਾ ਪਾਪ ਨਹੀਂ, ਅਗਰ ਵਿਸ਼ਵਾਸੀ ਆਪਣੀ ਮਰਜ਼ੀ ਨਾਲ ਖੁਸ਼ੀ ਦੇ ਨਾਲ ਦਿੰਦਾ ਤਾਂ ਵਚਨਾਂ ਨੂੰ ਸਵੀਕਾਰ ਕਰਦਾ। ਹਰ ਵਿਸ਼ਵਾਸੀ ਦਾ ਫਰਜ਼ ਵੀ ਆ ਦਸਵੰਧ ਦੇਣਾ। ਕਿਉਂ ਦੇਣਾ ਦਸਵੰਧ? ਪਾਸਟਰ ਨਜ਼ਾਰੇ ਨਾ ਲਵੇ ਇਸ ਕਰਕੇ ਨਹੀਂ, ਇਸ ਲਈ ਦਸਵੰਧ ਦੇਣਾ ਕਿ ਪ੍ਰਭੂ ਦੇ ਦਾਸ ਦੀ ਖੁਦਾ ਨੇ ਡਿਊਟੀ ਲਾਈ ਹੈ ਵਚਨ ਸੁਣਾਉਣ ਦੀ, ਤਾਂ ਮੈਂ ਆਪਣੇ ਕਮਾਈ ਵਿੱਚੋਂ, ਪ੍ਰਭੂ ਦੇ ਦਿੱਤੇ ਵਿੱਚੋਂ ਥੋੜ੍ਹਾ ਕੁਝ ਦੇ ਰਿਹਾ ਤਾਂ ਕਿ ਇਸ ਸੇਵਕਾਈ ਦੇ ਕੰਮਾਂ 'ਚ ਖਰਚ ਕੀਤਾ ਜਾਵੇ। ਜਿੱਥੇ ਜਿੱਥੇ ਤੱਕ ਨਹੀਂ ਤੋਬਾ ਦਾ ਸੱਚ ਦਾ ਪ੍ਰਚਾਰ ਪਹੁੰਚਿਆ, ਸਵਰਗ ਦੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਪਹੁੰਚਿਆ, ਉੱਥੋਂ ਤੱਕ ਵੀ ਇਹ ਪ੍ਰਚਾਰ ਪਹੁੰਚਾਇਆ ਜਾਵੇ। ਉਹਦੇ ਵਿੱਚ ਮੇਰਾ ਵੀ ਕੁਝ ਯੋਗਦਾਨ ਦਸਵੰਧ ਦੇ ਦੁਆਰਾ, ਇਸ ਲਈ ਦਸਵੰਧ ਦੇਣਾ, ਦਸਵੰਧ ਦੇ ਦੁਆਰਾ ਯੋਗਦਾਨ ਪਾਉਣਾ ਤਾਂ ਕਿ ਪ੍ਰਭੂ ਦਾ ਨਾਮ ਫੈਲ ਸਕੇ। ਅਗਰ ਨਹੀਂ ਵੀ ਦਸਵੰਧ ਦੇਵਾਂਗੇ ਤਾਂ ਨਾਮ ਪ੍ਰਭੂ ਦਾ ਰੁਕੇਗਾ ਨਹੀਂ। ਇਹ ਪ੍ਰਭੂ ਦਾ ਕੰਮ ਹੈ, ਫੈਲਣਾ ਹੀ ਫੈਲਣਾ ਵਾ। ਪ੍ਰਭੂ ਆਪੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਅਚਰਜ ਕੰਮ ਦੇ ਨਾਲ ਉਹ ਇੰਤਜ਼ਾਮ ਕਰ ਸਕਦਾ, ਜਿਸ ਤਰ੍ਹਾਂ ਏਲੀਆ ਦਾ ਅਚਰਜ ਤਰੀਕੇ ਦੇ ਨਾਲ ਉਹਨੇ ਇੰਤਜ਼ਾਮ ਕੀਤਾ। ਅੱਜ ਵੀ ਉਹ ਪ੍ਰਭੂ ਆ, ਏਲੀਆ ਵਾਲਾ ਪ੍ਰਭੂ ਅੱਜ ਵੀ ਕਰਨ ਦੀ ਉਹ ਕੁਦਰਤ ਰੱਖਦਾ। ਸੋ ਅੱਜ ਦਾ ਵਚਨ ਚਿੰਨ੍ਹ ਚਮਤਕਾਰਾਂ ਦੇ ਬਾਰੇ ਸੀ ਜੋ ਅਸੀਂ ਪੜ੍ਹਿਆ। ਯੀਸ਼ੂ ਮਸੀਹ ਨੇ ਕਿਹਾ, ਜਿੰਨੀ ਚਿਰ ਤੱਕ ਲੋਕ ਚਿੰਨ੍ਹ ਚਮਤਕਾਰ ਨਹੀਂ ਵੇਖਣਗੇ, ਵਿਸ਼ਵਾਸ ਨਹੀਂ ਕਰਨਗੇ। ਉਹ ਕੀ ਸੀ ਅਚਰਜ ਕੰਮ ਤੇ ਉਹ ਕੀ ਸੀ ਨਿਸ਼ਾਨ? ਉਹਨਾਂ ਦੇ ਦੁਆਰਾ ਕਿਹਦੇ ਤੇ ਵਿਸ਼ਵਾਸ ਕਰਨਾ? ਸੱਚੇ ਵਚਨ ਤੇ। ਵਚਨ ਕੀ ਸੱਚਾ? ਸਵਰਗ ਦਾ ਵਚਨ ਹੈ। ਸਵਰਗ ਦੇ ਲਈ ਪਰਜਾ ਨੂੰ ਤਿਆਰ ਕਰਨਾ। ਜਿਸ ਤਰ੍ਹਾਂ ਪ੍ਰਭੂ ਦੇ ਦਾਸ ਪੌਲੁਸ ਕਹਿੰਦਾ ਸੀ, ਤੁਹਾਨੂੰ ਪੂਰੇ ਗਿਆਨ ਦੇ ਨਾਲ, ਕੁਲਸੀਆਂ 1 ਦੀ 28 ਦੇ ਵਿੱਚ ਲਿਖਿਆ, ਪ੍ਰਭੂ ਦਾ ਦਾਸ ਪੌਲੁਸ ਕਹਿੰਦਾ ਸੀ, ਤੁਹਾਨੂੰ ਪੂਰੇ ਗਿਆਨ ਦੇ ਨਾਲ ਉਪਦੇਸ਼ ਦਿੰਦੇ ਆ ਤਾਂ ਕਿ ਤੁਹਾਨੂੰ ਮਸੀਹ